ਅਸੀਂ ਅਦਰਸ ਸਕੂਲ ਚੌਕੇ ਬਠਿੰਡਾ ਦਾ ਸਟਾਫ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਸੀ, ਪਰ ਅੱਜ ਸਾਡੇ ਨਾਲ ਦੁਬਾਰਾ ਫੇਰ ਧੱਕਾ ਕੀਤਾ ਗਿਆ ਹੈ, ਜਿਸ ਕਰਕੇ ਅੱਜ ਅਸੀਂ ਛੱਤ ਤੇ ਚੜ੍ਹੇ ਹਾਂ ਪੈਟਰੋਲ ਦੀਆਂ ਬੋਤਲਾਂ ਨਾਲ ਲੈ ਕੇ। ਜੇ ਸਾਡੇ ਕਿਸੇ ਵੀ ਸਾਥੀ ਦਾ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਇਹਦਾ ਜ਼ਿੰਮੇਵਾਰ ਬਠਿੰਡੇ ਦਾ ਡੀਸੀ, ਏਡੀਸੀ, ਐਸਡੀਐਮ ਮੌੜ ਅਤੇ ਪ੍ਰਿੰਸੀਪਲ ਗੁਰਜੀਤ ਕੌਰ ਵਾਲੀਆ ਤੇ ਮੌਜੂਦਾ ਸਰਕਾਰ ਆਪ ਜ਼ਿੰਮੇਵਾਰ ਹੋਊਗੀ।
ਟੀਚਰਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੂਠਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੈਟਰੋਲ ਪਾ ਕੇ ਮੱਚਾਂਗੇ,
ਮੱਚਾਂਗੇ, ਮੱਚਾਂਗੇ।
ਪੈਟਰੋਲ ਪਾ ਕੇ ਮੱਚਾਂਗੇ,
ਮੱਚਾਂਗੇ, ਮੱਚਾਂਗੇ।
ਝੂਠਾ ਪ੍ਰਸ਼ਾਸਨ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਝੂਠਾ ਪ੍ਰਸ਼ਾਸਨ ਹਾਏ ਹਾਏ,
ਹਾਏ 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 ਹਾਏ।
ਅਸੀਂ ਆਪਣੇ ਹੱਕ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਪੈਟਰੋਲ ਪਾ ਕੇ ਮੱਚਾਂਗੇ,
ਮੱਚਾਂਗੇ, ਮੱਚਾਂਗੇ।
ਪੈਟਰੋਲ ਪਾ ਕੇ ਮੱਚਾਂਗੇ,
ਮੱਚਾਂਗੇ, ਮੱਚਾਂਗੇ।
ਟੀਚਰਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁਰਜੀਤ ਕੌਰ ਵਾਲੀਆ ਪ੍ਰਿੰਸੀਪਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡੇ ਹੱਕ ਸਾਡੇ ਹੱਕ
ਇੱਥੇ ਰੱਖ, ਇੱਥੇ ਰੱਖ।